ਉਹ ਸ਼ਹੀਦ ਹੋ ਕੇ ਦਊ।
के राष्ट्रीय श्री महावीर डॉक्टर
सिंह जी को प्रणाम करता हूँ, नमन करता हूँ। सभी उपस्थित मंचस्थ साथी, इनके अलावा बहुत बहुत धन्यवाद देता हूँ कि इतनी अच्छी इसके लिए एक पूजे न गए शहीद तो ये बीज कहाँ से आएगा, करके मिट्टी माथे से कौन।
बहुत बहुत धन्यवाद। एक मिनट के लिए, एक मिनट के लिए आए। वो स्वतंत्रता सेनानी है, वो श्री प्रहलाद।
अमृतसर की ये तपोभूमि, जो महाकाल की नगरी से वे शिप्रा।
ਵੀਆਈਪੀ ਕਲਚਰ, ਜਿਨ੍ਹਾਂ ਨੇ ਆਪਣੇ ਆਪ ਨੂੰ ਵੀਆਈਪੀ ਬਣਾ ਕੇ ਇਸ ਦੇਸ਼ ਦੇ ਜਵਾਨਾਂ ਨੂੰ ਆਪਣੇ ਉੱਤੇ ਰੱਖਿਆ ਲਈ ਰੱਖ ਲਿਆ ਤੇ ਸਾਡੇ ਲਈ ਭੁੱਖਮਰੀ ਦਾ, ਸਾਡੇ ਦੇਸ਼ ਦੇ ਵਿੱਚ ਇਹਨਾਂ ਨੇ ਸਾਨੂੰ ਇੱਕ ਭਿਖਾਰੀ ਦੀ ਤਰ੍ਹਾਂ ਬਣਾ ਕੇ ਵੀ ਤੁਹਾਨੂੰ ਆਟਾ ਦੇਤਾ ਜੀ ਦੋ ਕਿਲੋ ਤੇ ਤੁਹਾਨੂੰ ਫਰੀ ਦੇਤਾ, ਇਹ ਦੇ- ਇਸ ਦੇਸ਼ ਦੇ ਭਿਖਾਰੀ ਦੇ ਤੌਰ ਤੇ ਬਣਾ ਕੇ ਦਿੱਤਾ। ਸਾਡੇ ਦੇਸ਼ ਦੇ ਵਿੱਚ ਚਾ- ਹੋਣਾ ਕੀ ਚਾਹੀਦਾ ਸੀ? ਦੂਸਰੇ ਦੇਸ਼ਾਂ ਦੀ ਤਰ੍ਹਾਂ ਜਦੋਂ ਸੱਠ ਸਾਲ ਤੇ ਪੈਨਸ਼ਨ ਹਰ ਇੱਕ ਇਨਸਾਨ ਨੂੰ ਮਿਲਣੀ ਚਾਹੀਦੀ ਸੀ, ਉਹ ਕੋਈ ਭਾਵੇਂ ਆਦਮੀ ਹੋ, ਕੋਈ ਔਰਤ ਹੋ। ਤੇ ਇੱਕ ਜਦੋਂ ਅਠਾਰਾਂ ਸਾਲ ਤੋਂ ਉੱਪਰ ਸਾਡਾ ਕੋਈ ਨੌਜਵਾਨ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ, ਉਹਨੂੰ ਰੁਜ਼ਗਾਰ ਭੱਤਾ ਦੇਣਾ ਬਣਦਾ ਸੀ ਇਹ ਸਰਕਾਰਾਂ ਦਾ। ਪਰੰਤੂ ਇਹਨਾਂ ਨੇ ਆਪਣੇ ਲਈ, ਅਸੀਂ ਸਟੇਜ ਤੋਂ ਬੋਲਿਆ, ਜਾਪਾਨ ਸਾਡੇ ਦੇਸ਼ ਦੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਉਸ ਸਮੇਂ ਦੀ ਉੱਨੀ ਸੌ ਬਹੱਤਰ ਦੇ ਵਿੱਚ ਗਈ। ਜਾਪਾਨ ਦੇ ਉਸ ਸਮੇਂ ਦੇ ਸ਼ਾਸਕ ਨੇ ਕਿਹਾ, ਅਸੀਂ ਸਾਡੇ ਦੇਸ਼ ਸਾਤੋਂ ਥੋੜਾ ਸਾ ਪਹਿਲਾਂ ਜਾਪਾਨ ਦੇਸ਼ ਆਜ਼ਾਦ ਹੋਇਆ, ਉਹਨਾਂ ਨੇ ਕਿਹਾ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੂੰ ਅਸੀਂ ਆਹ ਸਹੂਲਤਾਂ ਦੇ ਰਹੇ ਹਾਂ, ਤੁਸੀਂ ਭਾਰਤ ਦੇ ਵਿੱਚ ਕੀ ਦੇ ਰਹੇ ਹੋ? ਇਹਨਾਂ ਦਾ ਉੱਤਰ ਸੀ ਵੀ ਮੈਂ ਤਾਂ ਹੁਣੇ ਸਿਆਸਤ ਚ ਆਈ ਹਾਂ, ਪਹਿਲਾਂ ਮੇਰੇ ਪੁਰਖੇ ਸੀਗੇ, ਉਹਨਾਂ ਨੇ ਕੀ ਦਿੱਤਾ ਆਪਾਂ ਨੂੰ ਪਤਾ ਹੀ ਹੈ। ਇਸ ਗੱਲ ਤੋਂ ਅੰਦਾਜ਼ਾ ਲਾਓ।
ਮੈਂ ਮੇਰਾ ਨਾਮ ਗੁਰਿੰਦਰਪਾਲ ਸਿੰਘ, ਸੰਗਰੂਰ ਡਿਸਟ੍ਰਿਕਟ ਤੋਂ। ਮੈਂ ਪੰਜਾਬ ਦੇ ਜਿਹੜੇ ਆਲ ਇੰਡੀਆ ਸਾਡੀ ਫਰੀਡਮ ਫਾਈਟਰ ਸੰਸਥਾ ਹੈ ਇੱਕ ਸੌ ਛਿਆਨਵੇਂ ਡਿਸਟ੍ਰਿਕਟ ਦਾ ਮੈਂਬਰ ਹਾਂ ਅਤੇ ਆਲ ਇੰਡੀਆ ਫਰੀਡਮ ਫਾਈਟਰ ਕਲਿਆਣ ਸੰਸਥਾ ਉਹਦਾ ਉਪ ਉਪਾਧਿਅਕਸ਼ ਹਾਂ। ਆਲ ਸਾਡੀ ਇਹ ਵਰਚੁਅਲ ਮੀਟਿੰਗ ਇੱਕ ਹੁੰਦੀ ਹੈ ਸਾਰੀ ਆਲ ਇੰਡੀਆ ਦੀ, ਆਨਲਾਈਨ ਹੁੰਦੀ ਹੈ ਸੰਡੇ ਨੂੰ। ਉਸ ਦੇ ਵਿੱਚ ਇੱਕ ਸਾਡੀ ਇਹਨਾਂ ਤੋਂ ਕੀਤੀ ਵੀ ਅਸੀਂ ਉੱਥੇ ਨਤਮਸਤਕ ਹੋ ਕੇ ਆਉਣਾ ਜਲਿਆਂਵਾਲੇ ਬਾਗ ਦੇ ਵਿੱਚ, ਊਧਮ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰਨੀ। ਉਸ ਦੇ ਹੌਲੀ ਸਾਡੀ ਗੱਲ ਚੱਲ ਜਾਂਦੀ ਇਹ ਆ ਗਈ ਵੀ ਅਸੀਂ ਉੱਥੇ ਇੱਕ ਪ੍ਰੋਗਰਾਮ ਰੱਖੀਏ ਤਾਂ ਜੋ ਅਸੀਂ ਸਾਰੇ ਮਿਲ ਕੇ ਇੱਕ ਤਾਂ ਸ਼ਹੀਦਾਂ ਨੂੰ ਸਮਰਪਿਤ ਹੋਵਾਂਗੇ, ਇੱਕ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਂਗੇ। ਇਸ ਤਰ੍ਹਾਂ ਦੀ ਸਾਡੀ ਇੱਕ ਪ੍ਰੋਗਰਾਮ ਬਣੀ। ਉਹ ਪ੍ਰੋਗਰਾਮ ਬਣ ਕੇ ਸਾਡਾ ਇੱਕ ਪ੍ਰੋਗਰਾਮ ਪਾਸ ਹੋਇਆ ਵੀ ਚਲੋ ਅਸੀਂ ਸਾਰੇ ਹੀ ਸਟੇਟਾਂ ਇਕੱਠੀਆਂ ਹੋ ਕੇ, ਕੋਈ ਵੀ ਇੰਡੀਆ ਦੀ ਸਟੇਟ ਦਾ ਬੰਦਾ ਨਹੀਂ ਹੈ ਜਾਂ ਜਿਹੜੇ ਇੱਥੇ ਨਹੀਂ ਪਹੁੰਚਿਆ, ਸਾਰੇ ਸਟੇਟਾਂ ਦੇ ਬੰਦੇ ਨੇ, ਸਾਰੇ ਜ਼ਿਲ੍ਹੇ ਸੰਗਰੂਰ ਜ਼ਿਲ੍ਹੇ, ਸਾਰੇ ਆਪਣੇ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਸਾਰੇ ਪ੍ਰੈਜ਼ੀਡੈਂਟ ਉਹਨਾਂ ਦੇ ਬੰਦੇ ਸਾਰੇ ਮੈਂਬਰ ਸਾਡੇ ਨੇ। ਅਤੇ ਅੱਜ ਸੁਬਾਹ ਸੱਤ ਵਜੇ ਅਸੀਂ ਜਲਿਆਂਵਾਲੇ ਬਾਗ ਵਿੱਚ ਗਏ ਸੀ। ਉੱਥੇ ਅਹ, ਨਮਸਕਾਰ ਕਰਕੇ ਮ- ਉੱਥੇ ਮੱਥਾ ਵੀ ਟੇਕਿਆ, ਰੀਤਾਂ ਚੜ੍ਹਾਈਆਂ ਤੇ ਅਸੀਂ ਉਹਨਾਂ ਨੂੰ ਯਾਦ ਕੀਤਾ ਸ਼ਹੀਦਾਂ ਨੂੰ। ਸੰਕਲਪ ਵੀ ਇਹ ਲਿਆ ਵੀ ਜੋ ਇਹ ਸ਼ਹੀਦਾਂ ਨੇ ਅਹ, ਦਾ ਕੰਮ ਅਧੂਰਾ ਸੀਗਾ, ਉਹਨਾਂ ਨੂੰ ਪੂਰਾ ਕਰਨ ਵਾਸਤੇ ਜਿੰਨਾ ਹੋ ਸਕੇ ਅਸੀਂ ਕਰਾਂਗੇ। ਸਰਕਾਰਾਂ ਨੇ ਸਰਕਾਰ ਸਾਨੂੰ ਅੱਜ ਤੱਕ ਨਹੀਂ ਪੁੱਛਿਆ ਕਿਸੇ ਨੇ ਵੀ, ਕਿਉਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਇਹ ਸਿਰਫ ਆਪ ਦੇ ਲਾਲਚ ਨੂੰ ਹੀ ਦੇਖਦੀਆਂ ਨੇ। ਹੁਣ ਜਿਵੇਂ ਇਹਨਾਂ ਨੇ ਆਪਣੇ ਤਨਖਾਹ ਵਧਾ ਲਈਆਂ, ਲੇਕਿਨ ਲੋਕਾਂ ਵਾਸਤੇ ਜਾਂ ਪਬਲਿਕ ਵਾਸਤੇ ਜਾਂ ਫਰੀਡਮ ਫਾਈਟਰਾਂ ਵਾਸਤੇ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਆਜ਼ਾਦ ਕਰਾਇਆ ਅਸੀਂ ਲੋਕਾਂ ਨੇ, ਸਾਡੇ ਪਰਿਵਾਰਾਂ ਨੇ, ਸਾਡੇ ਬਜ਼ੁਰਗਾਂ ਨੇ, ਤੇ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ ਇਹ ਲੋਕ ਜਿਹੜੇ ਸਾਨੂੰ ਕੁਛ ਕਰਦੇ। ਜਦੋਂ ਇਹਨਾਂ ਨੇ ਕੋਈ ਸਹੁੰ ਚੁੱਕਣੀ ਹੁੰਦੀ ਹੈ, ਫਿਰ ਸਾਡੇ ਸ਼ਹੀਦਾਂ ਦੇ ਜ਼ਰੂਰ ਇਹ ਮੱਥਾ ਟੇਕਣ ਦਾ ਬਣ ਜਾਂਦੇ ਨੇ। ਫਿਰ ਉਸ ਤੱਕ ਇਹ ਸੀਮਤ ਨੇ। ਇਹ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਸਾਨੂੰ ਯਾਦ ਕਰਦੇ ਨੇ। ਸਾਡੇ ਕੋਈ ਬੱਚਿਆਂ ਦਾ ਖਿਆਲ ਨਹੀਂ, ਕਿਸੇ ਵੀ ਆਫੀਸਰ ਨੂੰ ਸਾਡੇ ਘਰਾਂ ਦਾ ਪਤਾ ਨਹੀਂ ਹੈ ਵੀ ਫਰੀਡਮ ਫਾਈਟਰ ਪਰਿਵਾਰ ਨੇ ਜਿਨ੍ਹਾਂ ਕਰਕੇ ਅਸੀਂ ਇੱਥੇ ਬੈਠੇ ਹਾਂ, ਉਹ ਉਹਨਾਂ ਨੂੰ ਕਿਤੇ ਯਾਦ ਕਰਦੇ ਜਾਂ ਉਹਨਾਂ ਦੀ ਕੋਈ ਮਜਬੂਰੀ ਜਾਂ ਕੋਈ ਉਹਦਾ ਬੱਚਾ ਕੋਈ ਢਿੱਲਾ ਮੱਠਾ ਜਾਂ ਉਹਦਾ ਮਕਾਨ ਨਹੀਂ ਹੈ, ਉਹ ਬਾਰੇ ਕੋਈ ਸੋਚਿਆ ਤਾਂ ਕੋਈ ਤਨਖਾਹ ਬਾਰੇ ਨਹੀਂ ਸੋਚਿਆ, ਕੋਈ ਪੈਨਸ਼ਨ ਬਾਰੇ ਨਹੀਂ ਸੋਚਿਆ। ਅੱਧੇ ਲੋਕਾਂ ਦੇ ਮਕਾਨ ਇਹੋ ਜਿਹੇ ਨੇ ਜਿਹਨਾਂ ਛੱਤ ਵੀ ਹੈ ਨਹੀਂ, ਗਰੀਬ ਨੇ, ਉਹਨਾਂ ਨੂੰ ਉਠਾਉਣਾ ਕਿਹਦਾ ਹੱਕ ਬਣਦਾ? ਇਹਨਾਂ ਵੈਸੇ ਵੈਸੇ ਹੀ ਹੱਕ ਬਣਦਾ ਇਹਨਾਂ ਦਾ ਵੀ ਉਹਨਾਂ ਘਰੇ ਜਾਣ, ਜੋ ਉਹਨਾਂ ਦੀ ਮਜਬੂਰੀਆਂ ਨੇ ਉਹਨਾਂ ਨੂੰ ਪੂਰਾ ਕਰਨ। ਹੋਰ
ਸਰ, ਜਿਹੜਾ ਅੱਜ ਜਿਹੜੀ ਸਾਂਝੀ ਮੀਟਿੰਗ ਰੱਖੀ ਗਈ ਹੈ, ਕੀ ਵਿਸ਼ੇਸ਼ ਮੁੱਦੇ ਕੀ ਹੈ, ਕੀ ਵਿਚਾਰ ਵਟਾਂਦਰਾ?
ਵਿਸ਼ੇਸ਼ ਮੁੱਦਾ ਸੇਮ ਹੀ ਸਾਰਾ ਹੈਗਾ ਇਹ। ਇੱਕ ਤਾਂ ਇਹ ਸੀਗਾ ਸਾਡੀ ਮਿਲਣੀ ਸਾਰਿਆਂ ਦੀ, ਤਾਂ ਜੋ ਕਈ ਸਟੇ- ਅਹ ਸਟੇਟਾਂ ਦੇ ਵਿੱਚ ਅਲੱਗ-ਅਲੱਗ ਕੋਈ ਪ੍ਰੋਗਰਾਮ ਨੇ, ਹਰੇਕ ਸਟੇਟਾਂ ਦੇ ਵਿੱਚ ਕੋਈ ਅਲੱਗ-ਅਲੱਗ ਸਿਸਟਮ ਹੁੰਦੇ ਨੇ। ਕਈ ਕਈ ਗਰੀਬ ਸਟੇਟ ਨੇ, ਕਈ ਅਮੀਰ ਸਟੇਟ ਨੇ, ਉਹ ਆਪਣੇ ਅਹ, ਚਾਹੁੰਦੇ ਵੀ ਨੇ ਵੀ ਸਭ ਫਰੀਡਮ ਫਾਈਟਰ ਨੂੰ ਦਿੱਤਾ ਜਾਵੇ, ਲੇਕਿਨ ਇਹ ਕਰਦੇ ਕੁਛ ਨਹੀਂ ਹੈ। ਇਸ ਕਰਕੇ ਸਾਰੇ ਇਕੱਠੇ ਹੋਏ ਹਾਂ ਤਾਂ ਜੋ ਅਸੀਂ ਜਿਹੜੀ ਗੱਲ ਸਾਡੀ ਘਾਟ ਹੈਗੀ ਹੈ ਉਹਨੂੰ ਦੂਰ ਕਰ ਸਕੀਏ ਤੇ ਲੀਡਰਾਂ ਤੱਕ ਪਹੁੰਚਾ ਸਕੀਏ। ਤੇ ਇਹ ਤੁਹਾਡਾ ਜਿਹੜਾ ਤੁਸੀਂ ਲੋਕ ਹੈਗੇ ਹੋ, ਇਹੀ ਸਾਨੂੰ ਉੱਤੇ ਚੱਕ ਸਕਦੇ ਹੋ, ਇਹੀ ਸਾਡੇ ਹੱਲ ਕਰਾ ਸਕਦੇ ਹੋ। ਅਸੀਂ ਬਹੁਤ ਹੀ ਧੰਨਵਾਦੀ ਹਾਂ ਤੁਹਾਡੇ ਜਿੰਨੇ ਵੀ ਪੱਤਰਕਾਰ ਹੈਗੇ ਨੇ, ਪ੍ਰੈਸਾਂ ਹੈਗੀਆਂ ਨੇ, ਕਿਉਂ ਸਾਡੇ ਵੀ ਪ੍ਰੈਸਾਂ ਨਾਲ ਤੇ ਪੱਤਰਕਾਰੀ ਨਾਲ ਸੰਬੰਧ ਹੈ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਲੋਕ ਇਹ ਸਾਡੇ ਗੱਲਾਂ ਪਹੁੰਚਾਓ ਤਾਂ ਜੋ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਇਨਸਾਫ ਮਿਲ ਸਕੇ, ਇਹਨਾਂ ਦਾ ਇਹਨਾਂ ਦੇ ਮਸਲੇ ਹੱਲ ਹੋ ਸਕੇ। ਪਤਾ ਨਾ ਇਹ ਰੁਲਦੇ ਫਿਰਦੇ ਨੇ ਕਿ ਸਰਕਾਰਾਂ ਨੇ ਕਦੇ ਦੇਖਿਆ ਕਿ ਇਹਨਾਂ ਦੇ ਪਰਿਵਾਰਾਂ 'ਚ ਆ ਕੇ ਇਹਨਾਂ ਨੂੰ ਫਰਜ਼ ਬਣਦਾ ਹੈ, ਜੇ ਤਹਿਸੀਲਦਾਰ ਨੇ, ਐਸਡੀਐਮ ਨੇ, ਡੀਸੀ ਨੇ, ਉਹ ਫਰੀਡਮ ਫਾਈਟਰ ਘਰਾਂ 'ਚ ਜਾਣ, ਉਹਨਾਂ ਦਾ ਹਾਲਾਤ ਪੁੱਛਣ ਅਤੇ ਉਹਨਾਂ ਦਾ ਹੱਲ ਕਰਨ। ਅੱਜ ਤੱਕ ਕੋਈ ਇਹੀ ਗੱਲ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਇਹ ਸਿਰਫ ਸਾਡੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਸਾਨੂੰ ਯਾਦ ਕਰਦੇ ਨੇ। ਇੱਕ ਲੱਡੂਆਂ ਡੱਬਾ, ਇੱਕ ਸੌ ਰੁਪਏ ਦੀ ਲੋਈ, ਸ਼ਾਇਦ ਉਹ ਵੀ ਸਰਕਾਰਾਂ ਚੱਕ ਕੇ ਲਿਆਂਦੀ ਹੋਵੇ ਇਹਨਾਂ ਨੇ, ਸਾਨੂੰ ਇਹ ਵੀ ਨਹੀਂ ਪਤਾ ਹੈ। ਹੋ ਸਕਦਾ ਕਿਉਂਕਿ ਸਾਖੀਆਂ ਹੀ ਹੁੰਦੀਆਂ ਰੱਖੀਆਂ, ਹਰੇ ਦੇ ਗੱਲ 'ਚ ਪਾ ਦੇਣੀ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਜੋ ਇਹਨਾਂ ਦਾ ਸਰਕਾਰ ਹੁੰਦਾ, ਉੱਥੇ ਜਿਹੜੇ ਸਰਕਾਰ ਦੇ ਬੰਦੇ ਹੁੰਦੇ ਉਹ ਕਾਜੂ ਬਦਾਮ ਖਾਂਦੇ ਨੇ, ਲੇਕਿਨ ਸਾਡੇ ਫਰੀਡਮ ਫਾਈਟਰ ਬੱਚੇ ਉੱਥੇ ਦੇਖਦੇ ਨੇ ਵੀ ਹਾਂ ਦੇਖੋ ਕੀ ਹੈ, ਚਾਹ ਦਾ ਕੱਪ ਵੀ ਦੇਖ ਕੇ ਪਤਾ ਲੱਗ ਜਾਂਦਾ ਧੱਕੇ ਨਾਲ ਇਹ ਬੋਲਣਗੇ, ਉਹਨੂੰ ਪਿਆਰ ਨੇ ਬਾਕੀਆਂ ਨੂੰ
ਕਿ ਅੱਜ ਤੱਕ ਜਿਹੜੇ।
ਹੈ। ਸਰਕਾਰ ਨੇ ਕਦੇ ਵੀ ਕੋਈ ਦਿਨ ਨਹੀਂ ਮਨਾਇਆ। ਪੰਜਾਬ ਦੇ ਵਿੱਚ ਸੁਭਾਸ਼ ਚੰਦਰ ਬੋਸ ਦਾ ਜਨਮ ਤੇਈ ਜਨਵਰੀ ਨੂੰ ਅਸੀਂ ਖੁਦ ਸਾਡੀ ਜਿਹੜੀ ਸੰਸਥਾ ਹੈਗੀ ਹੈ ਪੰਜਾਬ ਦੀ ਇੱਕ ਸੌ ਛਿਆਨਵੇਂ ਅਸੀਂ ਹੀ ਮਨਾਉਂਦੇ ਰਹੇ ਹਾਂ। ਸਾਨੂੰ ਪੱਚੀ ਛੱਬੀ ਸਾਲ ਹੋ ਗਏ ਮਨਾਉਂਦਿਆਂ ਨੂੰ ਕਿ ਸਾਡੇ ਪ੍ਰਧਾਨ ਜੀ ਪੰਜਾਬ ਦੇ ਖੜੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਕਿਸ ਤਰ੍ਹਾਂ ਅਸੀਂ ਕਰਦੇ ਹਾਂ ਸਾਰਾ। ਅਸੀਂ ਕਦੇ ਕਿਸੇ ਤੋਂ ਸਰਕਾਰ ਨੇ ਸਾਡੇ ਤੋਂ ਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੂੰ ਪਤਾ ਵੀ ਜੇ ਅਸੀਂ ਇਹਨਾਂ ਕੋਲ ਜਾਵਾਂਗੇ, ਇਹ ਕੋਈ ਡਿਮਾਂਡ ਰੱਖਣਗੇ, ਦੇਣ ਜੋਗੇ ਹੈ ਨਹੀਂ। ਸਾਡੀ ਸਾਡੀ ਅਸੀਂ ਵੀ ਦੋ ਤਿੰਨ ਵਾਰੀ ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਸੀਐਮ ਸਾਹਿਬ ਨੇ ਟਾਈਮ ਦਿੱਤਾ, ਤਿੰਨ ਵਾਰੀ ਸਾਡੇ ਬੰਦੇ ਗਏ ਉੱਥੇ, ਲੇਕਿਨ ਸੀਐਮ ਸਾਹਿਬ ਟਲ ਗਏ। ਪਤਾ ਨਹੀਂ ਕਿਉਂ ਡਰਦੇ ਨੇ ਫਰੀਡਮ ਫਾਈਟਰ ਪਰਿਵਾਰਾਂ ਤੋਂ।
अखिल भारतीय स्वतंत्रता सेनानी परिवार कल्याण महापरिषद का राष्ट्रीय समन्वयक हूँ और आज यहाँ की इस बैठक में लगभग सभी देश के सभी राज्यों के राष्ट्रीय उपाध्यक्ष और हमारे संगठन संगठन के साथी इस समय भी हमारे साथ मौजूद है। हमने दो पत्रक आपको दिए हैं, जिसमें महापरिषद एक सौ चालीस करोड़ जनता को विश्वास में लेकर नाइन पॉइंट प्रोग्राम चला रही है। उसी श्रृंखला में आज ये हमारी पांचवी कार्य समिति की बैठक यहाँ हुई है। उसमें हमने कुछ कंक्रीट डिसीजन लिए हैं और उन्हीं के बाबत हम आपसे चर्चा करना चाहते हैं, भारत सरकार से और क्षेत्रीय राजनीतिक दलों की सरकारों से। मेरे दो अनुरोध हैं। पहला तो राष्ट्रीय स्तर पर आप हिंदुस्तान को डिजिटलाइज करना चाहते हैं। प्रधानमंत्री जी ने तमाम अवसरों पर कहा है, हम सेनानियों के सपनों का भारत बनाना चाहते हैं। हमारी अपेक्षा है कि हम दो करोड़ सेनानी परिवार क्या चाहते हैं, इसको वो सुने और हम दो करोड़ परिवारों को लाइन अप करके देश की राजनीतिक जो विषमता पैदा हुई, जो राजनीतिक प्रदूषण दूर करने का काम केवल सेनानी और सेनानी परिवार का दो करोड़ परिवारों को डीएनए कर सकता है।
ये यहाँ पर ही प्रोग्राम रखा गया है कि अलग अलग राज्यों में भी
ये सभी राज्यों में, इससे पहले हम सोलह फरवरी को रांची में थे, आज पंजाब में है। नौ अगस्त को प्रस्तावित कार्यक्रम हमारा देहरादून का भी है। तो हम हर हफ्ते, हर संडे आठ से साढ़े दस बजे तक वर्चुअली मीटिंग में रिलेट करते हैं सारे राज्यों को और फिजिकली भी हर दो महीने में एक हमारी हर राज्य में बैठक हो रही है। हमारी कोशिश ये है कि आने वाले समय में हम दिल्ली में पूरे हिंदुस्तान के दो करोड़ सेनानी परिवारों को लाइन अप करके सरकार के सामने रखेंगे। और हमारी सरकार, भारत सरकार से और क्षेत्रीय दलों से दो मांगे हैं। एक तो हमारे परिवारों को डिजिटलाइज ऑनलाइन परिचय पत्र दिया जाए। दूसरा, सेनानी परिवार कल्याण परिषद को थ्री टायर सिस्टम में केंद्रीय स्तर पर, राज्य स्तर पर और जिले स्तर पर संवैधानिक स्वरूप दिया जाए और हमारी संस्कृतियों को सरकार लागू करे। देश में राजनीतिक प्रदूषण को दूर करने के लिए हम सेनानी परिवार एकजुट हो रहे हैं और हम सेनानियों के सपनों का भारत बनाकर ही दम लेंगे। धन्यवाद आपका भी। आप मीडिया के लोग चौथा स्तंभ है। आपसे अपेक्षा है कि सेनानी परिवारों के जो सपने हैं, उनको पूरे करने में हमारा सहयोग करें।
ਹਾਂਜੀ, ਆਪਣਾ ਨਾਮ ਦੱਸ ਕੇ ਆਪਣਾ।
ਦਾਸ ਚਰਨ ਸਿੰਘ ਮਾਨਸਾ, ਸੂਬਾ ਪ੍ਰਧਾਨ, ਫਰੀਡਮ ਫਾਈਟਰ ਉਤੱਰਾਅਧਿਕਾਰੀ ਸੰਸਥਾ ਇੱਕ ਸੌ ਛਿਆਨਵੇਂ ਰਜਿਸਟਰਡ ਪੰਜਾਬ।
ਅੱਜ ਦਾ ਜਿਹੜਾ ਸਮਾਰੋਹ ਆ,
ਅੱਜ ਅਸੀਂ ਆਲ ਇੰਡੀਆ ਤੋਂ ਸਾਰੀਆਂ ਸਟੇਟਾਂ ਦੇ ਪ੍ਰਤੀਨਿਧ ਅਧਿਅਕਸ਼ ਇੱਥੇ ਇਕੱਠੇ ਹੋਏ ਹਾਂ। ਅਸੀਂ ਭਾਰਤ ਦੇਸ਼ ਨੂੰ ਬਚਾਉਣ ਦੀ ਇੱਕ ਮੁਹਿੰਮ ਛੇੜ ਰਹੇ ਹਾਂ, ਜਿਸ ਦੇ ਵਿੱਚ ਇਸ ਦੇਸ਼ ਨੂੰ ਹੁਣ ਤੱਕ ਇੱਥੋਂ ਦੇ ਸਿਆਸੀ ਲੋਕਾਂ ਨੇ ਨਿਘਾਰ ਵੱਲ ਜਾ ਕੇ ਇਸ ਨੂੰ ਬਹੁਤ ਹੀ ਥੱਲੇ ਤੱਕ ਲੈ ਗਏ। ਇਸ ਦਾ ਗ੍ਰਾਫ ਜਿਸ ਤਰ੍ਹਾਂ ਭਾਰਤ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਸਮੇਂ ਇੱਕ ਰੁਪਿਆ ਇੱਕ ਪਾਉਂਡ ਦੇ ਬਰਾਬਰ ਸੀ। ਅੱਜ ਇੱਕ ਪਾਉਂਡ ਇੱਕ ਸੌ ਬਾਰਾਂ ਰੁਪਏ ਅਠੱਤੀ ਪੈਸੇ ਦੇ ਬਰਾਬਰ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਹ ਸਾਰਾ ਜਿਹੜਾ ਸਿਰ ਹੈ ਇਸ ਨੂੰ ਪਿੱਛੇ ਲਿਜਾਣ ਦਾ, ਉਹ ਇਸ ਦੇਸ਼ ਦੇ ਸਿਆਸੀ ਲੋਕਾਂ ਦਾ ਹੈ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਤਰਫਾ ਅਮੀਰਾਂ ਵੱਲ ਕਾਰਪੋਰੇਟ ਘਰਾਣਿਆਂ ਦੀ ਪ੍ਰਾਪਰਟੀ ਬਣਾ ਕੇ ਇਸ ਨੂੰ ਵਰਤਿਆ ਗਿਆ ਤੇ ਪਰੰਤੂ ਜਿਹੜੇ ਦੇਸ਼ ਦੇ ਆਜ਼ਾਦ ਕਰਾਉਣ ਵਾਲੇ ਉਹਨਾਂ ਮਰਜੀਵੜਿਆਂ ਦੇ, ਉਹਨਾਂ ਦੇ ਪਰਿਵਾਰਾਂ ਜਾਂ ਉਹਨਾਂ ਨੂੰ ਪਿੱਛੇ ਰੱਖ ਕੇ ਇਸ ਦੇਸ਼ ਨੂੰ ਅੱਗੇ ਲਿਜਾਣ ਦੀ ਥਾਂ ਪਿੱਛੇ ਲੈ ਕੇ ਗਏ ਨੇ। ਅਸੀਂ ਮੰਗ ਕਰਦੇ ਹਾਂ ਮੀਡੀਆ ਰਾਹੀਂ ਵੀ ਇਸ ਦੇਸ਼ ਨੂੰ ਬਚਾਉਣ ਲਈ ਹੁਣ ਵੀ ਅਸੀਂ ਅੱਗੇ ਆ ਰਹੇ ਹਾਂ, ਬਚਾਵਾਂਗੇ, ਭਾਵੇਂ ਆਪਣੇ ਬਜ਼ੁਰਗਾਂ ਦੀਆਂ ਤਰ੍ਹਾਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ। ਇਸ ਦੇਸ਼ ਦੇ ਵਿੱਚ ਹੁਣ ਜਿਹੜਾ ਵੱਡਾ ਖਲਾਅ ਪੈਦਾ ਕੀਤਾ ਜਾ ਰਿਹਾ ਹੈ, ਉਹ ਧਰਮਾਂ ਦੇ ਨਾਂ ਤੇ, ਇੱਕ ਜਾਤੀ ਦੇ ਨਾਂ ਤੇ, ਉਹ ਬਹੁਤ ਮੰਦਭਾਗਾ ਹੈ। ਇਸ ਨੂੰ ਬੰਦ ਕਰਨਾ ਚਾਹੀਦਾ ਹੈ। ਇਹ ਇੱਕ ਭਾਰਤ ਗੁਲਦਸਤਾ ਹੈ ਵੱਖੋ ਵੱਖਰੇ ਫੁੱਲਾਂ ਦਾ, ਜਿਹਦੇ ਵਿੱਚ ਸਾਰੇ ਹੀ ਧਰਮ, ਹਿੰਦੂ, ਜੈਨ ਤੇ ਮੁਸਲਮ, ਈਸਾਈ, ਸਿੱਖ, ਇਹ ਸਾਰੇ ਰਲ ਕੇ ਰਹਿੰਦੇ ਨੇ। ਇਹਨਾਂ ਨੇ ਦੇਸ਼ ਵੀ ਇਕੱਠਿਆਂ ਆਜ਼ਾਦ ਕਰਾਇਆ। ਉਸ ਵੇਲੇ ਮੁਸਲਮਾਨ ਵੀ ਸ਼ਾਹ ਨਵਾਜ਼ ਵਰਗੇ ਤੇ ਕਰਨਲ ਸਹਿਗਲ ਢਿੱਲੋਂ ਵਰਗੇ ਤੇ ਸਾਰੇ ਹੀ ਭਾਰਤ ਵਾਸੀਆਂ ਨੇ ਆਜ਼ਾਦ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਸੀਂ ਹੁਣ ਇੱਥੇ ਵੀ ਇੱਕ ਫੁਲਵਾੜੀ ਦੀ ਤਰ੍ਹਾਂ ਹੀ ਰਹਿਣਾ ਚਾਹੁੰਦੇ ਹਾਂ ਤੇ ਸਾਨੂੰ ਵੰਡਿਆ ਨਾ ਜਾਵੇ। ਅਸੀਂ ਇਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸ ਮੀਡੀਆ ਰਾਹੀਂ ਇਸ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਬੇਨਤੀ ਕਰਦੇ ਹਾਂ, ਇਹ ਜਿਹੜਾ ਖਲਾਅ ਪੈਦਾ ਕੀਤਾ ਜਾ ਰਿਹਾ ਹੈ, ਇਹਨੂੰ ਰੋਕਿਆ ਜਾਵੇ। ਇੰਨਾ ਕਹਿੰਦਾ ਹੋਇਆ ਆਪਣਾ ਧੰਨਵਾਦ ਕਰਦਾ ਮੀਡੀਆ ਦਾ। ਮੀਡੀਆ ਇੱਕ ਚੌਥਾ ਸਤੰਭ ਹੁੰਦਾ ਹੈ ਇਸ ਦੇਸ਼ ਨੂੰ ਬਚਾਉਣ ਲਈ। ਮੀਡੀਆ ਕਰਮੀਆਂ ਨੂੰ ਬੇਨਤੀ ਹੈ, ਉਹ ਆਪਣੀ ਹੱਕ ਸੱਚ ਦੀ ਆਵਾਜ਼ ਇਸ ਦੇਸ਼ ਦੇ ਅੰਦਰ ਤੇ ਬਾਹਰਲੇ ਦੇਸ਼ਾਂ ਤੱਕ ਲੈ ਕੇ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।